ਹਾਂਜੀ, ਮੈਂ ਹਰਵਿੰਦਰ ਸਿੰਘ ਬਰਾੜ ਜੀ, ਬਰਾੜ ਸੀਡਜ਼ ਆਪਣੇ ਫਿਰੋਜ਼ਪੁਰ ਰੋਡ ਲੁਧਿਆਣੇ ਤੋਂ ਜੀ। ਤੇ ਇਸ ਸਾਲ ਅਸੀਂ ਕਣਕ ਦੀਆਂ ਦੋ ਨਵੀਆਂ ਕਿਸਮਾਂ ਲੈ ਕੇ ਆਏ ਹਾਂ ਜੀ। ਇੱਕ ਤਾਂ ਦਿੱਲੀ ਯੂਨੀਵਰਸਿਟੀ ਹੈ ਜੀ ਐਚ ਡੀ ਤੇਤੀ ਛਿਆਸੀ ਔਰ ਦੂਸਰੀ ਹੈ ਜੀ ਬੀ ਆਰ ਆਪਣੇ ਚੁਹੱਤਰ ਨੰਬਰ ਜੀ, ਜੋ ਕਿ ਇੱਕ ਰਿਸਰਚ ਵੈਰਾਈਟੀ ਹੈ। ਇਹ ਦੋਨੇ ਵੈਰਾਈਟੀਆਂ ਬਹੁਤ ਚੰਗੀਆਂ ਜੀ। ਹੁਣ ਤੱਕ ਜਿੰਨੀਆਂ ਵੀ ਕਣਕ ਦੀਆਂ ਵੈਰਾਈਟੀਆਂ ਆਈਆਂ, ਤਕਰੀਬਨ ਸਾਰਿਆਂ ਨਾਲੋਂ ਵੱਧ ਝਾੜ ਨਿਕਲ ਸਕਦਾ ਹੈ ਜੀ।
ਤੇ ਸਰ, ਕਿਸਾਨ ਵੀਰਾਂ ਨੂੰ ਕੀ ਅਪੀਲ ਹੈ ਜੀ?
ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਵੀ ਕਣਕ ਹੋਵੇ ਚਾਹੇ ਝੋਨਾ ਹੋਵੇ ਜੀ, ਕੋਈ ਵੀ ਫਸਲ ਹੋਵੇ, ਜਦੋਂ ਕੋਈ ਨਵਾਂ ਬੀਜ ਨਿਕਲਦਾ ਉਹਨੂੰ ਜ਼ਰੂਰ ਬੀਜਣਾ ਚਾਹੀਦਾ, ਭਾਵੇਂ ਇੱਕ ਕਨਾਲ ਬੀਜੋ, ਕਿਉਂਕਿ ਜਦੋਂ ਜੇ ਆਪਾਂ ਬੀਜਾਂਗੇ ਫੇਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਇਸ ਇਸ ਵੈਰਾਈਟੀ ਦੇ ਵਿੱਚ ਕੀ ਪਲੱਸ ਹੈ, ਕੀ ਮਾਈਨਸ ਹੈ। ਜਿੰਨੀ ਦੇਰ ਬੀਜਾਂਗੇ ਉਨੀ ਦੇਰ, ਨਹੀਂ ਬੀਜਾਂਗੇ ਨਹੀਂ ਪਤਾ ਲੱਗਣਾ ਜੀ। ਇਸ ਕਰਕੇ ਮੇਰੀ ਇਹੀ ਜ਼ਿਮੀਂਦਾਰਾਂ ਨੂੰ ਵੀ ਨਵਾਂ ਬੀਜ ਜ਼ਰੂਰ ਬੀਜਿਆ ਕਰੋ, ਭਾਵੇਂ ਇੱਕ ਕਨਾਲ ਬੀਜਿਆ ਕਰੋ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਨਵੇਂ ਬੀਜ ਨੂੰ?
ਬਹੁਤ ਵਧੀਆ ਮਿਲ ਰਿਹਾ ਜੀ, ਬਹੁਤ ਬਹੁਤ ਕਿਰਪਾ ਹੈ ਜੀ।
ਤੇ ਇਹਦੀ ਖਾਸੀਅਤ ਕੀ ਹੈ ਜੀ ਬੀਜ ਦੀ?
ਖਾਸੀਅਤ ਇਹ ਹੈ ਜੀ ਵੀ ਝਾੜ ਵੱਧ, ਹੁਣ ਹੁਣ ਤੱਕ ਜਿੰਨੀਆਂ ਵੀ ਕਿਸਮਾਂ ਆਈਆਂ ਕਣਕ ਦੀਆਂ, ਉਹਨਾਂ ਤਕਰੀਬਨ ਸਾਰਿਆਂ ਨਾਲੋਂ ਵੱਧ ਝਾੜ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਜੀਤ ਸਿੰਘ ਪਾਸੀ, ਡਾਇਰੈਕਟਰ ਚਾਰਲੀ ਐਗਰੀਕਲਚਰ ਸਪਰੇਅਰ। ਅਸੀਂ ਜੀ, ਜਿਵੇਂ ਕਿ ਸਾਡੇ ਕਿਸਾਨ ਭਰਾ ਸਾਨੂੰ ਜਾਣਦੇ ਨੇ, ਅਸੀਂ ਤਕਰੀਬਨ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਸਪਰੇਅ ਪੰਪ ਮੈਨੂਫੈਕਚਰਿੰਗ ਦਾ ਕੰਮ ਕਰਦੇ ਹਾਂ ਤੇ ਸਾਡੀ ਜਰਨੀ ਨੈਪਸੈਕ ਸਪਰੇਅਰ ਤੋਂ ਲੈ ਕੇ ਤੇ ਅੱਜ ਦੀ ਡੇਟ ਦੇ ਵਿੱਚ ਅਸੀਂ ਇੱਕ ਸੈਲਫ ਪ੍ਰੋਪੈਲਡ ਸਪਰੇਅਰ, ਤੇ ਇਸ ਸਾਲ ਸਾਡਾ ਏਜੰਡਾ ਟੀਚਾ ਸੀਗਾ ਵੀ ਜੋ ਅਸੀਂ ਹੋਰ ਬਹੁਤ ਤਰ੍ਹਾਂ ਦੇ ਸਪਰੇਅਰ ਬਣਾਉਂਦੇ ਆ, ਜੋ ਅਲੱਗ-ਅਲੱਗ ਕ੍ਰੌਪਸ ਦੇ ਵਿੱਚ, ਅਲੱਗ-ਅਲੱਗ ਬਾਗਾਂ ਦੇ ਲਈ, ਅਲੱਗ-ਅਲੱਗ ਹਾਰਟੀਕਲਚਰ, ਫਲੋਰੀਕਲਚਰ ਸਾਰਿਆਂ ਦੇ ਲਈ ਯੂਜ਼ ਹੁੰਦੇ ਨੇ, ਤੇ ਵੀ ਇੱਕ ਸਾਨੂੰ ਪ੍ਰੋਡਕਟ ਐਦਾਂ ਦਾ ਚਾਹੀਦਾ ਵੀ ਜੋ ਤਕਰੀਬਨ ਸਾਰੀਆਂ ਲੋੜਾਂ ਨੂੰ ਪੂਰਾ ਕਰਦਾ। ਉਹ ਸੈਲਫ ਪ੍ਰੋਪੈਲਡ ਇੱਕ ਬੂਮ ਸਪਰੇਅਰ ਦੀ ਰਿਕੁਆਇਰਮੈਂਟ ਸਾਨੂੰ ਦੋ ਹਜ਼ਾਰ ਗਿਆਰਾਂ ਬਾਰਾਂ ਚ ਸਮਝ ਲੱਗੀ ਸੀ ਵੀ ਜੋ ਹਰੇਕ ਖੇਤ ਦੇ ਵਿੱਚ ਜਾ ਕੇ ਹਰ ਤਰ੍ਹਾਂ ਦੀ ਕ੍ਰੌਪ ਨੂੰ ਸਪਰੇਅ ਕਰ ਸਕੇ। ਸੋ ਕਿਉਂਕਿ ਅਸੀਂ ਸਪਰੇਇੰਗ ਇੱਕ ਇੱਦਾਂ ਦੀ ਚੀਜ਼ ਆ ਵੀ ਜਿਹਦੇ ਵਿੱਚ ਅਸੀਂ ਖੇਤ ਨੂੰ ਨਹੀਂ ਛੇੜ ਸਕਦੇ। ਖੇਤ ਵਿੱਚ ਜਿਵੇਂ ਕੋਈ ਬੂਟਾ ਵੱਡਾ, ਕੋਈ ਛੋਟਾ, ਅਲੱਗ-ਅਲੱਗ ਉਹਦੀ ਹਾਈਟ ਦੇ ਹਿਸਾਬ ਨਾਲ ਸਪਰੇਅ, ਉਹਦੀ ਚੌੜਾਈ, ਹਰ ਚੀਜ਼ਾਂ ਉਹਦੇ ਵਿੱਚ ਡਿਫਰੈਂਟ ਆ। ਤੇ ਪਰ ਜਿਹੜਾ ਇਹ ਇੱਕ ਸੈਲਫ ਪ੍ਰੋਪੈਲਡ ਇਕਲੌਤਾ ਇੱਕ ਇੱਦਾਂ ਦਾ ਸਪਰੇਅਰ ਅਸੀਂ ਡਿਜ਼ਾਈਨ ਕੀਤਾ ਵੀ ਜਿਹਦੇ ਵਿੱਚ ਕੀ ਆ ਵੀ ਅਸੀਂ ਹਰੇਕ ਕ੍ਰੌਪ ਦੇ ਅੰਦਰ ਇਹਨੂੰ ਆਲਮੋਸਟ ਲੈ ਕੇ ਜਾ ਸਕਦੇ ਹਾਂ। ਤਕਰੀਬਨ ਨੱਬੇ ਪ੍ਰਤੀਸ਼ਤ ਜੇ ਆਪਾਂ ਕਹੀਏ ਵੀ ਹਰ ਕ੍ਰੌਪ ਦੇ ਅੰਦਰ ਇਹ ਚਲੇ ਜਾਂਦਾ। ਉਹਦੇ ਜਾਣ ਦੇ ਨਾਲ ਕੀ ਹੁੰਦਾ ਹੈ ਵੀ ਜਿਹੜੀ ਸਪਰੇਅ ਹੈ ਉਹ ਆਸਾਨੀ ਨਾਲ ਕਿਸਾਨ ਕਰ ਲੈਂਦਾ, ਇੱਕ ਇਕਸਾਰਤਾ ਨਾਲ ਕਰ ਲੈਂਦਾ, ਕਿਉਂਕਿ ਜਿਹੜੇ ਹੱਥਾਂ ਨਾਲ ਸਪਰੇਅ ਕਰਨੀ ਬੜੀ ਔਖੀ ਹੈ, ਲੇਬਰ ਦੀ ਸ਼ਾਰਟੇਜ ਆ, ਤੇ ਉਸ ਤੋਂ ਬਾਅਦ ਸਪਰੇਅ ਦੀ ਜਿਹੜੀ ਮਿਆਰ ਆ ਉਹ ਵੀ ਬੜਾ ਘੱਟ ਹੁੰਦਾ। ਕੁਆਲਿਟੀ ਸਪਰੇਇੰਗ ਦੀ ਲੋੜ ਆ, ਕਿਉਂਕਿ ਹੈਲਥ ਇਸ਼ੂਜ਼ ਬਹੁਤ ਆ ਰਹੇ ਨੇ, ਇਹ ਅੱਜ ਦੇ ਨਹੀਂ ਬਹੁਤ ਸਾਲਾਂ ਤੋਂ ਨੇ, ਪਰ ਇਹ ਹੋਰ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਸਾਨੂੰ ਇੱਕ ਸਪਰੇਅਰ ਇੱਦਾਂ ਦਾ ਇੱਕ ਚੀਜ਼ ਆ ਵੀ ਇਹਦੇ ਤੇ ਬਹੁਤ ਚੀਜ਼ ਨਿਰਭਰ ਕਰਦੀ ਹੈ। ਨਿਰਭਰ ਇਸ ਤਰੀਕੇ ਨਾਲ ਕਰਦੀ ਹੈ ਵੀ ਜੇ ਅਸੀਂ ਦਵਾਈ ਪਾ ਲਈ, ਤੇ ਸਪਰੇਅ ਕਰਨ ਦੇ ਲਈ ਜਦੋਂ ਅਸੀਂ ਉਹਨੂੰ ਗਲਤ ਤਰੀਕੇ ਨਾਲ ਉਹਦੀ ਚੋਣ ਕਰ ਲਈ ਪ੍ਰੋਡਕਟ ਦੀ, ਤੇ ਉਹਨੇ ਪ੍ਰੈਸ਼ਰ ਘੱਟ ਆ, ਵੱਧ ਆ, ਜਾਂ ਕਿਤੇ ਘੱਟ ਪਾ ਰਿਹਾ, ਵੱਧ ਪਾ ਰਿਹਾ, ਤੇ ਉਹਦੇ ਨਾਲ ਕੀ ਹੋਊਗਾ, ਫਸਲ ਦੇ ਉੱਤੇ ਉਹਨਾਂ ਉਹਦੇ ਭਿਆਨਕ ਨਤੀਜੇ ਆਉਣਗੇ। ਤੋ ਅਸੀਂ ਜੋ ਚਾਰਲੀ ਦੇ ਨਾਮ ਦੇ ਹੇਠ ਜੋ ਅਸੀਂ ਇਹ ਕੰਮ ਕਰ ਰਹੇ ਹਾਂ, ਉਹਦੇ ਵਿੱਚ ਸਾਡੇ ਬਹੁਤ ਸਾਰੇ ਇੰਟਰਨੈਸ਼ਨਲ ਜਿਹੜੇ ਘਰ ਨੇ, ਜਿਵੇਂ ਕਿ ਤੁਸੀਂ ਕਹਿ ਲਓ ਟੀ ਜੈਟ ਕੰਪਨੀਜ਼ ਹੈਗੀਆਂ ਨੇ, ਜੋ ਨੋਜ਼ਲਸ ਦੇ ਸਪੈਸ਼ਲਿਸਟ ਮਾਹਰ ਨੇ, ਲੈਕਲਰ ਨੇ, ਟੈਕੋਮੈਕ ਨੇ, ਜੀਓ ਲਾਈਨ ਨੇ, ਡੋਰ ਨੇ, ਹੋਰ ਟੌਪਕੌਨ ਨੇ ਲੇਟੈਸਟ। ਸੋ ਇਹਨਾਂ ਸਾਰਿਆਂ ਦੇ ਨਾਲ ਸਾਡੇ ਸੰਬੰਧ ਨੇ, ਟਾਈ ਅਪ ਨੇ, ਐਗਰੀਮੈਂਟਸ ਨੇ। ਅਸੀਂ ਭਾਰਤ 'ਚ ਇਹਨਾਂ ਨੂੰ ਲੈ ਕੇ ਆਏ ਹਾਂ, ਇਹਨਾਂ ਦੇ ਨਾਲ ਮਿਲ ਕੇ ਕੰਮ ਕਰ ਰਹੇ ਹਾਂ ਵੀ ਤਾਂ ਜੋ ਵੀ ਜੋ ਯੂਰਪੀਅਨ ਟੈਕਨੀਕ ਦੇ ਨਾਲ ਉੱਥੇ ਤਾਂ ਛੋਟੀ ਜਿਹੀ ਗੱਲ ਲਈ ਵੀ ਉਹਨੂੰ ਪੋਲਿਊਸ਼ਨ ਕਹਿ ਦਿੱਤਾ ਜਾਂਦਾ, ਸਾਡੇ ਇੱਥੇ ਤਾਂ ਫਾਇਰ ਐਕਸਟਿੰਗੁਇਸ਼ਰ ਵਾਂਗੂ ਅਸੀਂ ਸਪਰੇਆਂ ਕਰਦੇ ਹਾਂ, ਜਿਵੇਂ ਟੂਟੀਆਂ ਚੱਲਦੀਆਂ ਹੁੰਦੀਆਂ ਨੇ ਉੱਦਾਂ ਅਸੀਂ ਸਾਡੀਆਂ ਨੋਜ਼ਲਸ ਕੰਮ ਕਰ ਰਹੀਆਂ ਨੇ। ਉਹਨਾਂ ਚੀਜ਼ਾਂ ਦੇ ਉੱਤੇ ਅਸੀਂ ਆਪਣਾ ਜੋ ਜ਼ਿੰਮੇਵਾਰੀ ਸਮਝਦੇ ਹਾਂ ਐਜ਼ ਏ ਮੈਨੂਫੈਕਚਰਰ, ਅਸੀਂ ਉਹਨਾਂ ਨੂੰ ਲਾ ਕੇ ਇੰਟੀਗ੍ਰੇਟ ਕਰਕੇ ਆਪਣੀਆਂ ਮਸ਼ੀਨਾਂ ਦੇ ਵਿੱਚ ਉਹਨੂੰ ਇੰਡੀਜੀਨੀਅਸ ਬਣਾ ਕੇ ਉਹਦੀ ਕੋਸਟਿੰਗ ਨੂੰ ਯੂਰਪ ਦੇ ਸਟੈਂਡਰਡ ਨਾਲੋਂ ਘੱਟ ਤੀਜੇ ਹਿੱਸੇ ਦੇ ਵਿੱਚ ਲੈ ਕੇ ਆ ਕੇ ਕਿਸਾਨਾਂ ਦੇ ਸਨਮੁਖ ਲੈ ਕੇ ਆ ਰਹੇ ਹਾਂ ਤੇ ਜਿਹੜਾ ਅੱਜ ਦੇ ਪ੍ਰੋਡਕਟ ਨੇ ਉਹਦੇ ਵਿੱਚ ਅਸੀਂ ਲੈ ਕੇ ਆਏ ਹਾਂ।
ਟੈਕਨੋਲੋਜੀ ਜਿਵੇਂ ਤੁਸੀਂ ਅਪਗ੍ਰੇਡੇਸ਼ਨ ਕਰਦੇ ਰਹਿੰਦੇ ਹੋ, ਕਿਸਾਨਾਂ ਨੂੰ ਕੋਈ ਟ੍ਰੇਨਿੰਗ ਵੀ ਦਿੰਦੇ ਹੋ ਜਾਂ ਸਿੱਧਾ ਸਮਝਾਉਂਦੇ ਹੋ?
ਹਾਂਜੀ, ਸਾਡਾ ਜੀ ਦੇਖੋ ਕੋਈ ਵੀ ਜੋ ਤਕਨੀਕ ਹੈ ਨਾ, ਫਾਰਮਰ ਦੇ ਕੋਲ ਸਵਾਲ ਹੋਣੇ ਬਹੁਤ ਜ਼ਰੂਰੀ ਨੇ।
ਜ਼ਰੂਰੀ ਆ।
ਜੇ ਫਾਰਮਰ ਦੇ ਕੋਲ ਸਵਾਲ ਹੈ ਨਹੀਂ ਗੇ ਤਾਂ ਫਿਰ ਉਹਨੂੰ ਚੀਜ਼ ਪ੍ਰੋਡਕਟ ਦੇਣਾ ਉਹਨੂੰ ਸਮਝ ਨਹੀਂ ਆਊਗਾ।
ਸਮਝ ਨਹੀਂ।
ਤੇ ਅਸੀਂ ਡੇ ਵਨ ਤੋਂ ਹੀ ਇਹੀ ਇੱਕ ਟੀਚਾ ਮਿੱਥਿਆ ਸੀ ਵੀ ਪਹਿਲਾਂ ਲੋਕਾਂ ਨੂੰ ਐਜੂਕੇਸ਼ਨ ਦਿਓ ਵੀ ਨੋਜ਼ਲ ਕੀ ਹੁੰਦੀ ਹੈ। ਦੇਖੋ ਹਰ ਅਦਾਰੇ ਦੀ ਜ਼ਿੰਮੇਵਾਰੀ ਹੈ, ਸਾਡੇ ਮਾਣਯੋਗ ਪੀਏਯੂ ਨੇ ਬਹੁਤ ਵੱਡੇ ਕੰਮ ਕੀਤੇ ਨੇ ਇਹਦੇ ਉੱਤੇ, ਉਹ ਵੀ ਕਰਦੀ ਹੈ, ਪਰ ਐਜ਼ ਏ ਮੈਨੂਫੈਕਚਰਰ ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਕਿਸਾਨਾਂ ਨੂੰ ਦੱਸੀਏ, not only sales point of View. ਅਸੀਂ ਆਪਣੇ ਆਪ ਨੂੰ ਤਾਂ ਕਦੇ ਕਹਿੰਦੇ ਨਹੀਂ ਵੀ ਅਸੀਂ ਸੇਲਸ ਪਰਸਨ ਹਾਂ, ਅਸੀਂ ਤਾਂ ਕੰਸੈਪਟ ਸੈਲਰ ਹਾਂ। ਕੰਸੈਪਟ ਸੈਲਰ ਕੀ ਆ ਵੀ ਅਸੀਂ ਲੋਕਾਂ ਨੂੰ ਦੱਸਣਾ ਵੀ ਤੁਹਾਨੂੰ ਐਕਚੁਅਲ ਦੇ ਵਿੱਚ ਨੀਡ ਕੀ ਹੈ। ਸਾਡੇ ਕੋਲ ਜੇ ਕੋਈ ਕਿਸਾਨ ਆਉਂਦਾ ਸੀ ਉਹਨੂੰ ਪਹਿਲਾਂ ਇਹ ਦੱਸਦੇ ਹਾਂ, ਵੀਰ ਜੀ ਤੁਹਾਡੀ ਖੇਤੀ ਕਿੰਨੀ ਆ, ਕਿਹੜੀ ਫਸਲ ਤੁਸੀਂ ਕਰਦੇ ਹੋ, ਕਿਹੜੀਆਂ ਬਿਮਾਰੀਆਂ ਤੁਹਾਨੂੰ ਆਲਮੋਸਟ ਲੱਗ ਜਾਂਦੀਆਂ ਜਾਂ ਕਿੰਨੇ ਤਰ੍ਹਾਂ ਦੇ ਤੁਸੀਂ ਕੰਮ ਕਰਦੇ ਹੋ। ਇਹ ਸਾਰੀਆਂ ਜਦੋਂ ਇੱਦਾਂ ਦੇ ਚਾਰ ਪੰਜ ਸਵਾਲ ਉਹਨਾਂ ਨੂੰ ਪੁੱਛਣ ਤੋਂ ਫਿਰ ਸਾਨੂੰ ਉਹਨਾਂ ਦੀ ਐਕਚੁਅਲ ਨੀਡ ਸਮਝ ਲੱਗਦੀ ਹੈ। ਫਿਰ ਉਹਦੇ ਬਾਅਦ ਅਸੀਂ ਉਹਨਾਂ ਨੂੰ ਦੱਸਦੇ ਹਾਂ, ਵੀਰ ਜੀ ਤੁਹਾਡੇ ਲਈ ਆਹ ਪ੍ਰੋਡਕਟ ਸੂਟ ਕਰਦਾ, ਤੁਹਾਨੂੰ ਆਹ ਪ੍ਰੋਡਕਟ ਲੈਣਾ ਚਾਹੀਦਾ। ਉਹ ਇਹ ਲੋੜਾਂ ਤੋਂ ਹੀ ਅਸੀਂ ਉਹਨਾਂ ਨੂੰ ਪਹਿਲਾਂ ਐਜੂਕੇਸ਼ਨ ਕੀਤੀ, ਅਸੀਂ ਉਹਨਾਂ ਤੋਂ ਸਿੱਖਿਆ, ਉਹਨਾਂ ਨੂੰ ਸਿਖਾਇਆ। ਜੋ ਚੀਜ਼ਾਂ ਦੇ ਸਾਡੇ ਕੋਲ ਜਵਾਬ ਨਹੀਂ ਸੀ ਅਸੀਂ ਬਾਹਰੋਂ ਲੈ ਕੇ ਆਏ ਦੇਸ਼ਾਂ ਵਿਦੇਸ਼ਾਂ ਤੋਂ, ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਟੈਸਟ ਕੀਤਾ, ਟਰਾਇਲ ਕੀਤਾ। ਫਿਰ ਜਦੋਂ ਕਿਸਾਨਾਂ ਨੂੰ ਰਿਜ਼ਲਟ ਆਉਂਦੇ ਨੇ ਤਾਂ ਖੁਸ਼ ਹੁੰਦੇ ਨੇ, ਤਾਂ ਨੈਚੁਰਲੀ ਸਾਡਾ ਵੀ ਮਨੋਬਲ ਵੱਧਦਾ।
ਹਾਂ, ਪਿਛਲੇ ਵਾਰ ਮੇਲੇ 'ਚ ਕਿੱਦਾਂ ਦੀ ਕੁਐਰੀਜ਼ ਹੁੰਦੀ ਹੈ ਕਿਸਾਨਾਂ ਵੱਲੋਂ?
ਤੇ ਦੇਖੋ ਕਿਸਾਨਾਂ ਦੀਆਂ ਕੁਐਰੀਜ਼ ਹੀ ਅੱਜ ਦੀ ਡੇਟ ਤੇ ਕਿਸਾਨ ਹੋਰ ਸਿਆਣਾ ਹੋ ਰਿਹਾ। ਅੱਜ ਤੋਂ ਜੇ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਬੂਮ ਸਪਰੇਇੰਗ ਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਨਹੀਂ ਸੀ। ਜੇ ਅਸੀਂ ਕਿਸੇ ਨੂੰ ਬੂਮ ਸਪਰੇਇੰਗ ਦੀ ਗੱਲ ਕਰਦੇ ਤਾਂ ਕਿਸਾਨ ਸਾਨੂੰ ਕਹਿੰਦੇ ਸੀ ਕਿ ਵੀ ਸਾਨੂੰ ਤਾਂ ਗੰਨ ਵਾਲਾ ਸਪਰੇਅ ਚਾਹੀਦਾ, ਇੱਕ ਪਾਈਪ ਦੇ ਦਿਓ ਲੰਬੀ ਤੇ ਇੱਕ ਗੰਨ ਦੇ ਦਿਓ।
ਸਾਨੂੰ ਬੜੀ ਮੁਸ਼ਕਿਲ ਹੁੰਦੀ ਸੀ, ਪਰ ਜੋ ਕਾਰੋਬਾਰ ਚਲਾਉਣ ਦੇ ਲਈ ਸਾਨੂੰ ਉਹ ਚੀਜ਼ਾਂ ਕਰਨੀਆਂ ਪਈਆਂ। ਬਟ ਸਾਡਾ ਡੇ ਵਨ ਤੋਂ ਹੀ ਰਿਹਾ ਵੀ boom spraying he end of the day ਤੁਹਾਨੂੰ ਇਹ 'ਤੇ ਹੀ ਆਉਣਾ ਪੈਣਾ। ਉਹ ਗੱਲ ਵੱਖਰੀ ਹੈ ਵੀ ਉਹਨਾਂ ਨੂੰ ਆਉਂਦਿਆਂ ਨੂੰ ਇਹਦੇ ਉੱਤੇ ਤੇਰਾਂ ਤੋਂ ਪੰਦਰਾਂ ਸਾਲ ਲੱਗ ਗਏ, ਬਟ ਆਏ ਨੇ। ਚਾਹੇ ਉਹ ਲੋਕਲਾਈਜੇਸ਼ਨ ਉਹਨਾਂ ਨੇ ਟਰੈਕਟਰਾਂ 'ਤੇ ਕੀਤੀ, ਚਾਹੇ ਉਹਨਾਂ ਨੇ ਆਪਣੇ ਟਰੈਕਟਰ ਨੂੰ ਉੱਚਾ ਕਰਕੇ ਪਤਲੇ ਟਾਇਰ ਪਾਏ, ਪਰ ਇਹੀ ਤਕਨੀਕ ਇਕਲੌਤੀ ਹੈ ਵੀ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ। ਜਿਹੜੇ ਸਪਰੇਅ ਦੇ ਜਿਹੜਾ ਇਹ ਬਹੁਤ ਵੱਡਾ ਮਾਫੀਆ ਜਾਂ ਇਹਦੇ ਵਿੱਚ ਜਿਹੜੀਆਂ ਦਵਾਈਆਂ ਅਸੀਂ ਗਲਤ ਢੰਗ ਨਾਲ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਹਾਂ, ਇੱਕ ਜ਼ਹਿਰ ਜਿਹੜੀ ਅਸੀਂ ਬੂਟੇ ਨੂੰ ਉਹ ਬਿਮਾਰੀ ਤੋਂ ਬਚਾਉਣ ਨੂੰ ਕਰ ਰਹੇ ਹਾਂ ਤੇ ਇੱਕ ਜ਼ਹਿਰ ਜਿਹੜੀ ਉਹਦੇ ਵਿੱਚ ਜਾਂਦੀ, ਜਿਹੜੀ ਅਸੀਂ ਆਪ ਖਾ ਰਹੇ ਹਾਂ, ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ, ਤੇ ਜਿਹੜੀਆਂ ਸਾਡੀਆਂ ਬਿਮਾਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਉਹਨਾਂ ਦਾ ਹੱਲ ਕਿੱਥੇ ਆ? ਉਹਨਾਂ ਦਾ ਹੱਲ ਸਿਰਫ ਇਹੀ ਹੈ ਵੀ ਜੇ ਤੁਹਾਡੀ ਜਿਹੜੀ ਸਪਰੇਇੰਗ ਹੈ ਉਹ ਪ੍ਰਸੀਜਨ ਤਰੀਕੇ ਦੇ ਨਾਲ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਜਾਵੇ, ਕਿਉਂਕਿ ਬੜੇ ਹਜ਼ਾਰਡੀਅਸ ਕੈਮੀਕਲ ਨੇ।
ਸਰ, ਫਿਰ ਕਿੱਦਾਂ ਤੁਸੀਂ ਇਹਨਾਂ ਨੂੰ ਅਵੇਅਰ ਕਰ ਰਹੇ ਹੋ ਤੇ ਕਿੰਨਾ ਕੁ ਇੰਟਰਸਟ ਦਿਖਾਉਂਦੇ ਕਿਸਾਨ ਇਸ ਚੀਜ਼ ਨੂੰ ਲੈ ਕੇ?
ਦੇਖੋ, ਜੇ ਤੁਹਾਡੀ ਗੱਲ ਦੇ ਵਿੱਚ ਦਲੀਲ ਹੋਊ, ਤੁਹਾਡੇ 'ਚ ਕੋਈ ਦੱਸਣ ਦੀ, ਜੇ ਤੁਹਾਡੇ ਦੇ ਅੰਦਰ ਪੈਸ਼ਨ ਹੋਊ ਵੀ ਜੇ ਤੁਸੀਂ ਦੱਸਣਾ ਚਾਹੋ ਵੀ ਆਹ ਚੀਜ਼ ਇੱਦਾਂ ਹੁੰਦੀ ਹੈ, ਤਾਂ ਅਸੀਂ ਤਾਂ ਜਿੰਨੇ ਵੀ ਸਾਡੇ ਕਿਸਾਨ ਭਰਾ ਸੁਣ ਵੀ ਰਹੇ ਹੋਣਗੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਕਦੇ ਨਹੀਂ ਉਹਨਾਂ ਨੂੰ ਕਿਹਾ ਵੀ ਆਹ ਪ੍ਰੋਡਕਟ ਦੇ ਰੇਟ ਦੀ ਤਾਂ ਅਸੀਂ ਕਦੇ ਗੱਲ ਨਹੀਂ ਕਰਦੇ, ਜਾਂ ਪ੍ਰੋਡਕਟ ਵੀ ਹੈ ਜੀ ਆਹ ਲੈ ਲਓ, ਉੱਦਾਂ ਨਹੀਂ ਕਦੇ ਗੱਲ ਕਰਦੇ।
ਹਾਂ।
ਸਾਡਾ ਪਹਿਲਾਂ ਹੁੰਦਾ ਵੀ ਉਹਨਾਂ ਨੂੰ ਅਸੀਂ ਨੌਲੇਜ ਦਈਏ। ਜੇ ਅਸੀਂ ਉਹਨਾਂ ਨੂੰ ਨੌਲੇਜ ਦੇ ਦਈਏ, ਜੇ ਉਹਨਾਂ ਨੂੰ ਦੱਸ ਦਈਏ ਵੀ ਸਪਰੇਆਂ ਕਿੱਦਾਂ ਹੋਣੀਆਂ ਚਾਹੀਦੀਆਂ ਨੇ, ਕੀ ਜ਼ਰੂਰਤ ਆ, ਘੋਲ ਕਿੱਦਾਂ ਹੋਣਾ ਚਾਹੀਦਾ ਵਾ, ਕਿਹੜੇ ਮੈਥਡ ਨਾਲ ਤੁਹਾਨੂੰ ਸਪਰੇਅ ਕਰਨੀ ਚਾਹੀਦੀ ਆ, ਕਿਹੜੀ ਤੁਹਾਨੂੰ ਨੋਜ਼ਲ ਵਰਤਣੀ ਚਾਹੀਦੀ ਹੈ, ਕਿੰਨਾ ਪ੍ਰੈਸ਼ਰ ਹੋਣਾ ਚਾਹੀਦਾ, ਜਦੋਂ ਜਿਹੜੇ ਇੰਟਰਸਟਿਡ ਕਿਸਾਨ ਨੇ, ਪ੍ਰੋਗਰੈਸਿਵ ਕਿਸਾਨ ਨੇ, ਸੁਣਦੇ ਨੇ। ਸਾਡੇ ਜਿਹੜੇ ਪ੍ਰੋਗਰੈਸਿਵ ਕਿਸਾਨ ਸਾਨੂੰ ਸੁਣਦੇ ਨੇ, ਤਾਂ ਉਹ ਜਦੋਂ ਆਪਣੀ ਮਸ਼ੀਨਰੀ ਲੈ ਕੇ ਜਦੋਂ ਉਹਦੇ ਰਿਜ਼ਲਟ ਲੈਂਦੇ ਤੇ ਨਾਲ ਦੀ ਨਾਲ ਉਹ ਪਿੰਡ ਦੇ ਵਿੱਚ ਦੋ ਜਾਂ ਤਿੰਨ ਸਾਲਾਂ ਨੂੰ ਉਹ ਫੈਲਾਅ ਵਧਣ ਲੱਗ ਜਾਂਦਾ। ਨੈਚੁਰਲੀ ਜੇ ਕੋਈ ਇੱਕ ਚੀਜ਼ ਦਾ ਜੇ ਕਿਸੇ ਦਾ ਫਾਇਦਾ ਹੋਇਆ ਤਾਂ ਨੈਚੁਰਲੀ ਉਹਨੂੰ ਦੂਜਾ ਦੇਖ ਕੇ ਕਾਪੀ ਕਰਦਾ।
ਮੰਨ ਲਓ ਜੇ ਕੋਈ ਤੁਹਾਨੂੰ ਚਾਹੁੰਦਾ, ਇਹ ਜਾਣਕਾਰੀ ਲੈਣਾ ਚਾਹੁੰਦਾ ਹੈ, ਕਿੱਦਾਂ ਉਹਨੂੰ ਪ੍ਰੋਵਾਈਡ ਕਰਦੇ ਹੋ? ਮੰਨ ਲਓ ਕੋਈ ਸੈਮੀਨਾਰ ਦਾ ਕੈਂਪ ਲਗਾ ਦਿੰਦੇ ਤੇ
ਸਾਡੇ ਅਸੀਂ ਨਾ ਉਹਨਾਂ ਨੂੰ ਫੀਲਡ ਡੇ ਆਰਗੇਨਾਈਜ਼ ਕਹਿੰਦੇ ਆ ਜੀ। ਅਸੀਂ ਅਸੀਂ ਅਲੱਗ-ਅਲੱਗ ਪ੍ਰਦਰਸ਼ਨੀਆਂ ਲਾਉਂਦੇ ਹਾਂ, ਕੁਛ ਮਹਿਕਮਿਆਂ ਨਾਲ ਮਿਲ ਕੇ, ਕੁਛ ਅਸੀਂ ਪ੍ਰਾਈਵੇਟ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪਾਂ ਕਰਕੇ, ਕੁਛ ਅਸੀਂ ਕੈਮੀਕਲ ਕੰਪਨੀਆਂ ਨਾਲ ਵੀ ਮਿਲ ਕੇ ਕਰਦੇ ਹਾਂ। ਦੇਖੋ, ਕੈਮੀਕਲ ਕੰਪਨੀ ਕੈਮੀਕਲ ਦੀਆਂ ਉਹ ਵੀ ਪਰੇਸ਼ਾਨ ਨੇ ਇੱਕ ਗੱਲ ਤੋਂ, ਹਾਲਾਂਕਿ ਠੀਕ ਹੈ ਉਹ ਸੇਲਸ ਕਰ ਰਹੀਆਂ ਨੇ, ਸਾਰਾ ਕੁਝ ਕਰ ਰਹੀਆਂ ਨੇ, ਉਹਨਾਂ ਦੀ ਵੀ ਪਰੇਸ਼ਾਨੀ ਇਸ ਗੱਲ ਦੀ ਹੈ ਵੀ ਜਿਹੜਾ ਪੀਪੀਐਮ ਲੈਵਲ ਆ ਉਹਨਾਂ ਦੀ ਦਵਾਈ ਦਾ, ਜਦੋਂ ਪੀਪੀਐਮ ਲੈਵਲ ਕਿਸੇ ਖਾਦ ਸੌਰੀ ਕ੍ਰੌਪ ਦੇ ਵਿੱਚ ਵੱਧ ਜਾਂਦਾ ਤਾਂ ਉਹ ਬੈਨ ਹੋ ਜਾਂਦੀ ਆ। ਉਹ ਬੈਨ ਹੋਣ ਦਾ ਕਾਰਨ ਕੀ ਆ ਵੀ ਉਹ ਤਾਂ ਸਾਇੰਟਿਸਟ ਨੇ ਇੰਨੇ ਰਿਸਰਚ, ਇੰਨੇ ਲੱਖਾਂ ਕਰੋੜਾਂ ਰੁਪਈਆ ਲਾ ਕੇ ਉਹਨਾਂ ਨੇ ਤਿਆਰ ਕੀਤੀ, ਉਹ ਦੂਜੇ ਮੁਲਕਾਂ 'ਚ ਚੱਲਦੀ ਹੈ, ਵੀ ਇੱਥੇ ਬੈਨ ਕਿਉਂ ਹੋ ਗਈ? ਉਹ ਤਾਂ ਰੀਜ਼ਨ ਸਿਰਫ ਇਹੀ ਹੈ ਵੀ ਸਾਡੀ ਐਪਲੀਕੇਸ਼ਨ ਹੀ ਗਲਤ ਆ, ਸਾਡਾ ਢੰਗ ਹੀ ਗਲਤ ਆ। ਸਾਡਾ ਢੰਗ ਸਹੀ ਹੋਣਾ ਜ਼ਰੂਰੀ ਆ। ਸੋ ਢੰਗ ਸਹੀ ਹੋਣ ਦੇ ਜ਼ਰੂਰ ਲਈ ਵੀ ਜੇ ਕਿਸਾਨ ਸਾਨੂੰ ਸਵਾਲ ਪੁੱਛਣਗੇ ਤੇ ਜਿਹਦੇ ਕੋਲ ਨੌਲੇਜ ਉਹੀ ਜਵਾਬ ਦਊ ਉਹਨੂੰ।
ਲੱਗਦਾ ਕੁਝ ਕਿੰਨੇ ਕੁ ਪਰਸੈਂਟ ਕਿਸਾਨ ਹੁਣ ਸਹੀ ਹੋ ਗਏ ਜਿੱਦਾਂ?
ਦੇਖੋ, ਪ੍ਰੋਗਰੈਸਿਵ ਫਾਰਮਰਾਂ ਦੀ ਗਿਣਤੀ ਪਹਿਲਾਂ ਨਾਲੋਂ ਵਧੀ ਆ। ਜੇ ਪਿਛਲੇ ਮੈਂ ਆਪਣੇ ਪੰਦਰਾਂ ਸਾਲਾਂ ਤੋਂ ਮੈਂ ਜੇ ਟਰੈਕਟਰ ਸੀਰੀਜ਼ ਦੇ ਜਿਹੜੇ ਅਸੀਂ ਸਪਰੇਅ, ਵੈਸੇ ਤਾਂ ਜੀ ਅਠਾਈ ਸਾਲ ਤੋਂ ਕਰ ਰਹੇ ਹਾਂ ਕੰਮ, ਤਾਂ ਕਿਸਾਨਾਂ ਦੀ ਪ੍ਰੋਗਰੈਸਿਵਨੈਸ ਵਧੀ ਆ।
ਲੋਕ, ਮੈਂ ਕੋਈ ਪਰਸੈਂਟੇਜ ਦੇ ਵਿੱਚ ਤਾਂ ਮੈਂ ਡਾਟਾ ਨਹੀਂ ਤੁਹਾਨੂੰ ਇਸ ਟਾਈਮ ਦੱਸ ਸਕਦਾ, ਬਟ ਹਾਂ ਕਿਸਾਨ ਸਵਾਲ ਕਰਦੇ ਨੇ, ਪੁੱਛਦੇ ਨੇ ਆਹ ਚੀਜ਼ ਹੈ। ਲੋਕਾਂ 'ਚ ਇੱਕ ਜਨਰਲਾਈਜ਼ ਚੀਜ਼ਾਂ ਹੋ ਗਈਆਂ ਨੇ।
ਅਪਲਾਈ ਵੀ ਕਰ ਰਹੇ?
ਦੂਸਰੇ ਨੂੰ ਕਈ ਵਾਰ ਜਿਹੜੀ ਚੰਗੀ ਚੀਜ਼ ਹੈ ਨਾ, ਉਹਨੂੰ ਟਾਈਮ ਲੱਗਦਾ। ਇਹਨੂੰ ਮੈਂ ਕਹਿੰਦਾ ਬਾਰਾਂ ਤੋਂ ਪੰਦਰਾਂ ਸਾਲ ਲੱਗੇ। ਜਿਹੜੀ ਮਾੜੀ ਚੀਜ਼ ਹੈ ਉਹ ਜਮਾਂ ਹੀ ਸਸਤੀ ਹੁੰਦੀ ਹੈ, ਉਹ ਜਲਦੀ ਬੰਦੇ ਨੂੰ ਪੱਲੇ ਪੈਂਦੀ ਹੈ ਵੀ ਹਾਂ ਠੀਕ ਹੈ ਸਸਤੀ ਹੈ, ਕਿਉਂਕਿ ਸਸਤੀ ਦਾ ਜਦੋਂ ਰੇਟ ਆ ਜਾਂਦਾ ਉਹਦਾ ਦਿਮਾਗ ਉੱਥੇ ਬੰਦ ਹੋ ਜਾਂਦਾ। ਤੇ ਸਾਨੂੰ ਕੀ ਆ ਵੀ ਜਿਹੜੀ ਬੰਦੇ ਨੂੰ ਤਕਨੀਕ ਸਮਝਾਉਣ ਦੇ ਲਈ ਸਾਡੀ ਬ੍ਰੇਨਸਟੋਰਮਿੰਗ ਦੇ ਉੱਤੇ ਮੇਰੇ ਪਰਸਨਲ ਕਿਸੇ ਜ਼ਮਾਨੇ ਦੇ ਵਿੱਚ ਅੱਠ ਅੱਠ ਘੰਟੇ, ਛੇ ਛੇ ਘੰਟੇ ਇੱਦਾਂ ਬ੍ਰੇਨਸਟੋਰਮਿੰਗ ਤੇ ਲੱਗਦੇ ਉਹਨਾਂ ਨੂੰ ਸਿਰਫ ਦੱਸਣ ਦੇ ਲਈ। ਉਹ ਮੇਰੇ ਤੋਂ ਮਸ਼ੀਨ ਖਰੀਦਦਾ ਸੀ, ਨਹੀਂ ਖਰੀਦਦਾ, ਉਹ ਤਾਂ ਬਾਅਦ ਦੀ ਗੱਲ ਹੋ ਜਾਂਦੀ ਸੀ, ਕਿਉਂਕਿ ਜਦ ਤੱਕ ਅਸੀਂ ਬੰਦੇ ਨੂੰ ਨੌਲੇਜ ਨਹੀਂ ਸ਼ੇਅਰ ਕਰਾਂਗੇ, ਅਸੀਂ ਉਹਨੂੰ ਦੱਸਾਂਗੇ ਨਹੀਂ ਭਾਈ ਇਹਦੇ ਆਹ ਨੁਕਸਾਨ ਨੇ, ਤਾਂ ਉਹ ਬੰਦੇ ਦੇ ਮਨ ਦੇ ਵਿੱਚ ਸਵਾਲ ਕਿੱਦਾਂ ਪੈਦਾ ਹੋਣਗੇ।
ਜਿਹੜੇ ਟ੍ਰੇਨਿੰਗ ਲੈ ਕੇ ਅਪਲਾਈ ਕਰ ਰਹੇ ਆ ਜੀ ਇਸ ਚੀਜ਼ ਨੂੰ?
ਹਾਂਜੀ ਬਿਲਕੁਲ, ਕਿਸਾਨ ਜਿੰਨਾ ਲੈ ਕੇ ਬਹੁਤ ਲੋਕਾਂ ਨੇ ਫਾਇਦਾ ਲਏ ਨੇ, ਬਹੁਤ ਸਾਰੇ ਪ੍ਰੋਗਰੈਸਿਵ ਪੰਜਾਬ 'ਚ ਨੇ, ਮੈਂ ਨਾਂ ਲੈ ਸਕਦਾ। ਤੁਸੀਂ ਜੇ ਕਿਸਾਨ ਜਿਵੇਂ ਤੁਸੀਂ ਜਗਮੋਹਨ ਸਿੰਘ ਹੈਗੇ ਨੇ ਆਪਣੇ ਮੋਗੇ ਤੋਂ, ਠੀਕ ਹੈ ਨਾ ਜੀ। ਆਪਣੇ ਤੁਸੀਂ ਇੱਧਰੋਂ ਦੇਖੋ ਗੁਰਦਾਸਪੁਰ ਵਾਲੀ ਸਾਈਡ ਤੋਂ ਤੁਸੀਂ ਦੇਖੋਗੇ ਹਰਿੰਦਰ ਸਿੰਘ ਰਿਆੜ ਕਰਕੇ ਭਾਂਬਰੀ ਤੋਂ ਲੜਕਾ ਬਹੁਤ ਵਧੀਆ ਕੰਮ ਕਰ ਰਿਹਾ।
ਕੀਮਤੀ ਜਾਨਾਂ ਜਿਹੜੀ ਹੈਗੀ ਉਹਨਾਂ ਨੂੰ ਬਚਾਇਆ ਬਚਾਉਣ ਦਾ ਦੌਰ ਜ਼ਰੂਰ ਜਿਹੜਾ ਫਸਟ ਜਿਹੜੀ ਹੈ ਦਵਾਈਆਂ ਦੀ ਮਾਰ ਤੋਂ ਜਿਹੜੀਆਂ ਨੁਕਸਾਨ ਹੋ ਰਿਹਾ, ਉਹਨੂੰ ਬਚਾਉਣ ਦਾ ਜਿਹੜਾ ਗੌਰਮੈਂਟ ਦੁਆਰਾ ਜ਼ਰੂਰ।
ਹਾਂਜੀ ਹਾਂਜੀ ਬਿਲਕੁਲ ਜ਼ਰੂਰੀ ਹੈ ਜੀ, ਜ਼ਰੂਰਤ ਵੀ ਹੈ, ਦੌਰ ਜ਼ਰੂਰ ਹੈ, ਕਿਉਂਕਿ ਦੇਖੋ ਇੱਕ ਪ੍ਰੋਗਰੈਸਿਵ ਫਾਰਮ ਹੈ, ਇੱਕ ਉਹ ਕੋਈ ਜਿਹੜੇ ਫਾਰਮਰ ਨੇ ਆਪਣੇ ਏਰੀਏ ਦਾ ਇੱਕ ਉਹ ਬਣਦੇ ਨੇ, ਹੀਰੋ ਬਣਦੇ ਨੇ ਇੱਕ, ਮੈਂ ਤਾਂ ਹੀਰੋ ਕਹੂੰਗਾ ਉਹਨਾਂ ਨੂੰ, ਉਹ ਹੀਰੋ ਬਣਦੇ ਆ। ਲੋਕ ਉਹਨਾਂ ਨੂੰ ਪਹਿਲਾਂ ਤਾਂ ਇੱਕ ਦੋ ਸਾਲ ਨਹੀਂ ਫੋਲੋ ਕਰਦੇ, ਬਟ ਜਦੋਂ ਤਰੱਕੀ ਕਰਦੇ ਨੇ, ਪ੍ਰੋਡਕਟੀਵਿਟੀ ਉਹਨਾਂ ਦੀ ਦੇਖਦੇ ਨੇ ਵੀ ਯਾਰ ਇਹ ਤਿੰਨ ਸਾਲਾਂ ਚਾਰ ਸਾਲਾਂ 'ਚ ਇੰਨਾ ਸੋਹਣਾ ਮਿਆਰ ਲੈ ਕੇ ਆ ਗਏ, ਤਾਂ ਨੈਚੁਰਲੀ ਲੋਕ ਫਿਰ ਆਟੋਮੈਟਿਕਲੀ ਫੋਲੋ ਕਰਦੇ ਨੇ।
ਠੀਕ ਹੈ। ਸੁ- ਸੁਨੇਹਾ ਕੀ ਦਿਓਗੇ ਕਿਸਾਨਾਂ ਨੂੰ?
ਮੈਂ ਸੁਨੇਹਾ ਇਹ ਦੇਣਾ ਚਾਹੂੰਗਾ ਕਿਸਾਨਾਂ ਨੂੰ ਵੀ ਦੇਖੋ ਸਪਰੇਅ ਇੱਕ ਬਹੁਤ ਇੰਪੋਰਟੈਂਟ ਪਾਰਟ ਆ ਖੇਤੀ ਦਾ, ਵੀ ਇੱਕ ਸੌ ਵੀਹ ਦਿਨਾਂ ਦੀ ਕ੍ਰੌਪ ਸਾਈਕਲ ਦੇ ਵਿੱਚ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਵੀ ਇਹੀ ਗੱਲ ਕਹਿੰਦਾ, ਅੱਜ ਵੀ ਮੈਂ ਇਹੀ ਗੱਲ ਕਹਿ ਰਿਹਾ ਵੀ ਸਿਰਫ ਦੋ ਦਿਨ ਲੱਗਦੇ ਤੁਹਾਨੂੰ ਖੇਤ ਬਣਾਉਣ ਨੂੰ ਤੇ ਬੀਜ ਲਾਉਣ ਨੂੰ। ਪਾਣੀ ਕੁਦਰਤੀ ਸਾਧਨ ਆ, ਜ਼ਮੀਨ ਤੋਂ ਲੈ ਲੈਂਦੇ ਹੋ ਜਾਂ ਪਰਮਾਤਮਾ ਮੀਂਹ ਰਾਹੀਂ ਦੇ ਦਿੰਦਾ। ਉਦੋਂ ਬਾਅਦ ਵੱਢਣ ਨੂੰ ਇਹਨੂੰ ਲੱਗਦੇ ਨੇ ਦੋ ਦਿਨ, ਬਟ ਜਿਹੜਾ ਇਹਨੂੰ ਸਾਂਭਣ ਦਾ ਟਾਈਮ ਆ, ਰੱਖ ਰਖਾਵ ਆ ਇਹਦਾ ਸਾਂਭਣਾ, ਉਹ ਸਾਰਾ ਨਿਰਭਰ ਕਰਦਾ ਸਪਰੇਹਾਂ ਤੇ। ਇਹ ਸਪਰੇਹਾਂ ਮਾੜੀਆਂ ਨਹੀਂ ਹੈਗੀਆਂ, ਆਰਗੈਨਿਕ ਫਾਰਮਿੰਗ ਦੀ ਵੀ ਗੱਲ ਚੱਲਦੀ, ਉਹ ਪੋਸੀਬਲ ਨਹੀਂ ਹੈ, ਇੰਨੀ ਲੇਬਰ ਕਿੱਥੋਂ ਲੈ ਕੇ ਆਉਂਗੇ। ਇਹਦੇ ਲਈ ਕੀ ਹੈ ਵੀ ਜੇ ਤੁਸੀਂ ਸਹੀ ਤਰੀਕੇ ਦੇ ਨਾਲ, ਸਹੀ ਟੂਲ ਦੇ ਨਾਲ, ਸਹੀ ਨੋਜ਼ਲ ਦੇ ਨਾਲ, ਸਹੀ ਸਪਰੇਅਰ ਦੇ ਨਾਲ ਇਹਦੇ ਉੱਤੇ ਤੁਸੀਂ ਸਪਰੇਅ ਕਰੋਗੇ, ਪ੍ਰਸੀਜਨ ਤਰੀਕੇ ਨਾਲ ਸਪਰੇਅ ਕਰੋਗੇ, ਤਾਂ ਤੁਹਾਨੂੰ ਰਿਜ਼ਲਟ ਦੁੱਗਣੇ ਮਿਲਣਗੇ। ਤੇ ਇਹੀ ਅੰਤ ਦੇ ਵਿੱਚ ਇਹੀ ਸੁਨੇਹਾ ਇਹਨਾਂ ਦਾ ਵੀ ਤੁਸੀਂ ਪ੍ਰੋਡਕਟ ਦੀ ਸਿਲੈਕਸ਼ਨ ਸਹੀ ਕਰੋ, ਪੂਰੇ ਤੁਹਾਡੇ ਸਵਾਲ ਹੋਣੇ ਚਾਹੀਦੇ ਆ ਵੀ ਇੱਦਾਂ ਕਿਉਂ ਆਏ ਨੋਜ਼ਲ, ਇੱਦਾਂ ਕਿਉਂ, ਨੋਜ਼ਲ ਕਿੱਦਾਂ ਕਰੂ, ਕਿੰਨਾ ਫਲੋ ਦਊਗੀ, ਮੈਂ ਇੱਕ ਏਕੜ ਦੇ ਵਿੱਚ ਇੰਨਾ ਪਾਣੀ ਪਾਉਣਾ, ਕੀ ਇਹ ਪਾਊਗੀ।
ਕੀ ਇਹ ਜਦੋਂ ਮੇਰੀ ਹਵਾ ਚੱਲ ਰਹੀ ਹੈ, ਕੀ ਉਸ ਟਾਈਮ ਇਹ ਨੋਜ਼ਲ, ਇਹ ਜਿਹੜੀ ਟਿੱਪ ਲਾਉਣੀ ਜ਼ਰੂਰਤ ਹੈ? ਕੀ ਇਹਦੇ ਵਿੱਚ ਜਦੋਂ ਅਸੀਂ ਘੋਲ ਬਣਾਉਣੇ ਆ ਵੀ ਉਦੋਂ ਇਹਨੂੰ ਐਜੀਟੇਟ ਹੋਣਾ ਜ਼ਰੂਰੀ ਹੈ? ਕੀ ਇਕੱਲੀਆਂ ਪਾਊਡਰ ਫਾਰਮ ਦੀਆਂ ਦਵਾਈਆਂ ਨੂੰ ਹੀ ਘੋਲਣਾ ਜ਼ਰੂਰੀ ਹੈ ਕਿ ਲਿਕੁਇਡ ਫਾਰਮ ਦੀਆਂ ਨੂੰ ਵੀ ਜ਼ਰੂਰੀ ਹੈ? ਕੀ ਫਿਲਟਰੇਸ਼ਨ ਸਹੀ ਢੰਗ ਹੈ, ਫਿਲਟਰੇਸ਼ਨ ਚਾਹੀਦਾ ਜਾਂ ਨਹੀਂ ਚਾਹੀਦਾ? ਇੱਦਾਂ ਦੇ ਅਨੇਕਾਂ ਸਵਾਲ ਇਹ ਫਾਰਮਰ ਨੂੰ ਪੁੱਛਣੇ ਚਾਹੀਦੇ ਨੇ। ਪੁੱਛਣ ਤੋਂ ਬਾਅਦ ਉਹਨੂੰ ਸਿਲੈਕਸ਼ਨ ਕਰਨੀ ਚਾਹੀਦੀ ਆ। ਸਿਲੈਕਸ਼ਨ ਤੋਂ ਬਾਅਦ ਉਹਨੂੰ ਜਿਹੜੇ ਆਪਣੇ ਰਿਜ਼ਲਟ ਨੇ, ਉਹਨੂੰ ਜਦੋਂ ਉਹਨੂੰ ਆਉਣਗੇ ਤਾਂ ਆਪਣੇ ਆਪ ਹੀ ਪੁੰਨ ਤੇ ਫਲੀਆਂ ਵਾਲਾ ਕੰਮ ਹੋਊ। ਤੇ ਜਦੋਂ ਪੀਪੀਐਮ ਲੈਵਲ ਘਟੂਗਾ, ਜੋ ਨੇਸ਼ਨ ਦੇ ਲਈ ਉਹ ਯੋਗਦਾਨ ਪਾ ਰਿਹਾ, ਸਰਕਾਰ ਕਹਿ ਰਹੀ ਹੈ ਪਾਣੀ ਦਾ ਤੁਸੀਂ ਘਟਾਓ, ਤੇ ਨਾਲ ਜੇ ਇਹ ਵੀ ਗੱਲ ਕਹੇ ਵੀ ਤੁਸੀਂ ਪੀਪੀਐਮ ਲੈਵਲ ਘਟਾਓ, ਇਹਦੀ ਵੀ ਮੁਹਿੰਮ ਚਲਾ ਦਿਓ, ਤੁਸੀਂ ਬਿਮਾਰੀਆਂ ਦੇਖੋ ਕਿੰਨੀਆਂ ਨੇ। ਤੋ ਇਹ ਮੇਰਾ ਸੁਨੇਹਾ ਇਹੀ ਹੈ ਵੀ ਸਿਲੈਕਸ਼ਨ ਆਫ ਜਿਹੜਾ ਪ੍ਰੋਡਕਟ ਆ, ਇਹ ਬਹੁਤ ਜ਼ਰੂਰੀ ਚੀਜ਼ ਆ, ਵੀ ਇਹਦੇ ਉੱਤੇ ਤੁਹਾਨੂੰ ਸਵਾਲ ਤੁਹਾਡੇ ਕੋਲ ਹੋਣੇ ਜ਼ਰੂਰੀ ਨੇ, ਇਹਦੇ ਉੱਤੇ ਰਿਸਰਚ ਕਰਨੀ ਚਾਹੀਦੀ ਹੈ।